ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਕਟਿੰਗ ਕਰਨ ਲੱਗੇ ਹਾਂ ਪਾਕਿਸਤਾਨੀ ਕਮੀਜ਼ ਦੀ ਜੀ। ਇਹ ਕਮੀਜ਼ ਜਿਹੜਾ ਹੁੰਦਾ, ਇਹ ਆਪਣੇ ਆਮ ਕਮੀਜ਼ ਨਾਲੋਂ 1-1 ਇੰਚ ਦਾ ਫਰਕ ਹੁੰਦਾ। ਇਹਦੇ ਵਿੱਚ ਲੂਜ ਹੁੰਦਾ, ਇਹ ਬਾਹਾਂ ਵੀ ਲੂਜ ਹੁੰਦੀਆਂ ਇਹਦੀਆਂ, ਉੱਚਾ ਵੀ ਹੁੰਦਾ ਆਮ ਕਮੀਜ਼ ਨਾਲੋਂ। ਆਪਾਂ ਉਹ ਤੁਹਾਡੀ ਮਰਜ਼ੀ ਹੈ, ਜਿੰਨਾ ਮਰਜ਼ੀ ਤੁਸੀਂ ਰੱਖ ਸਕਦੇ ਹੋ। ਆਪਾਂ ਇਹਦੀ ਕਟਿੰਗ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ ਜੀ। ਇਹਦੀ ਆਪਾਂ ਲੰਬਾਈ ਰੱਖਣੀ ਹੈ ਜੀ 32 ਇੰਚ ਤਿਆਰ। ਆਪਾਂ ਕਟਿੰਗ ਕਰਕੇ ਪੀਸ ਉੱਪਰ ਰੱਖ ਲਏ ਦੋਨੇ। ਲੰਬਾਈ ਆਪਾਂ 32 ਤਿਆਰ ਕਰਨੀ ਹੈ, ਆਪਣੇ ਕੋਲ ਹੈਗੀ ਜੀ 36 ਇੰਚ, ਠੀਕ ਹੈ ਜੀ। 4 ਇੰਚ ਵੱਧ ਰੱਖਿਆ ਆਪਾਂ। ਫੁੱਲ ਆਪਾਂ ਦੇਖ ਲਏ ਸੀ ਇਹ ਪਹਿਲਾਂ। ਤੁਸੀਂ ਕੱਟਣ ਤੋਂ, ਕੋਈ ਵੀ ਕਮੀਜ਼ ਆ ਕੱਟਣ ਤੋਂ ਪਹਿਲਾਂ ਦੇਖ ਲਓ ਕੱਪੜੇ ਦੇ ਫੁੱਲ ਕਿੱਧਰ ਨੂੰ ਜਾਂਦੇ ਆ ਜੀ। ਇਹ ਦੋਨੇ ਪਾਸੇ ਨੂੰ ਜਾਂਦੇ ਸੀ, ਅੱਧੇ ਉੱਧਰ ਅੱਧੇ ਉੱਧਰ। ਆਪਾਂ ਇੱਕ ਕਲਰ ਦੇ ਫੁੱਲਾਂ ਦਾ ਮੂੰਹ ਉੱਪਰ ਨੂੰ ਕਰ ਦਿੱਤਾ। ਉਵੇਂ ਬਾਹਾਂ ਤੇ ਕਰਾਂਗੇ, ਉਵੇਂ ਕਮੀਜ਼ ਤੇ ਕਰਾਂਗੇ, ਠੀਕ ਹੈ ਜੀ। ਤੀਰਾ ਆਪਾਂ ਆਮ ਰੱਖਣਾ ਸੀ ਇਹਦਾ 6.5, ਪਰ ਇਹਦਾ 7 ਤੀਰਾ ਰੱਖਾਂਗੇ। 7 ਇੰਚ ਤੇ ਨਿਸ਼ਾਨ ਲਾਵਾਂਗੇ ਆਪਾਂ ਤੀਰੇ ਦਾ, ਠੀਕ ਹੈ ਜੀ। 7 ਤੇ ਤੀਰੇ ਦੇ ਨਿਸ਼ਾਨ ਲਾ ਲਿਆ। ਜਿਹੜੀ ਆਪਾਂ ਇੱਥੋਂ ਹੇਠਾਂ ਨੂੰ ਕਾਟ ਪਾਉਣੀ ਹੈ ਜੀ, ਉਹ ਇਹਨਾਂ ਦਾ ਮੋਢਾ ਹੈਗਾ 7.5 ਤੇ ਆਪਾਂ ਇੱਥੋਂ ਰੱਖਾਂਗੇ 7 ਦੇ, ਠੀਕ ਹੈ ਜੀ। ਇੱਥੋਂ ਵੀ ਆਪਾਂ 7 ਰੱਖਾਂਗੇ। ਇਸ ਤਰ੍ਹਾਂ ਬਾਕਸ ਬਣਾ ਲੈਣਾ ਤੁਸੀਂ। ਫਿਰ ਇਹਦੇ ਵਿੱਚ ਇੱਥੋਂ 1 ਇੰਚ ਦੀ ਕਾਟ ਪਾ ਦੇਣੀ। ਬਿਲਕੁਲ ਹੀ ਸੌਖਾ ਤਰੀਕਾ ਦੱਸਾਂਗੇ ਆਪਾਂ ਤੁਹਾਨੂੰ ਕਾਟ ਪਾਉਣ ਦਾ। ਇਹਦੀ ਜਿਹੜੀ ਫਿਟਿੰਗ ਆ, ਉਹ ਵੀ ਆਪਣੀ ਆਮ ਫਿਟਿੰਗ ਨਾਲੋਂ 1-1 ਇੰਚ ਲੂਜ ਹੋਊਗੀ। ਇਹਨਾਂ ਦੀ ਫਿਟਿੰਗ ਹੈਗੀ ਆ, ਛਾਤੀ ਹੈਗੀ 18, ਕਮਰ ਹੈਗੀ 16.5, ਹਿੱਪ ਹੈਗੀ 19 ਜੀ। ਇਹ ਲਾਈਨਿੰਗ ਵਾਲੀ ਸ਼ਰਟ, ਆਪਾਂ ਲਾਈਨਿੰਗ ਬਾਅਦ ਚ ਕੱਟਾਂਗੇ ਜੀ, ਪਹਿਲਾਂ ਨਹੀਂ ਕੱਟਦੇ ਹੁੰਦੇ। 18 ਤੇ ਨਿਸ਼ਾਨ ਲਾ ਲਿਆ, 9, ਅੱਧ ਹੋ ਗਿਆ 9 ਜੀ। 2 ਇੰਚ ਵੱਧ ਰੱਖਾਂਗੇ, ਐਕਸਟਰਾ ਕੱਪੜਾ ਆਪਾਂ ਕੱਟ ਦਾਂਗੇ। ਜਿਹੜੀ ਆਪਾਂ ਇਹਦੀ ਕਾਟ ਪਾਉਣੀ ਆ, ਉਹ ਪਾਵਾਂਗੇ 6 ਇੰਚ ਤੇ। ਇਹ ਪੂਰਾ ਜ਼ਿਆਦਾ ਵੱਡਾ ਸੂਟ ਨਹੀਂ ਜੀ, ਇਹ ਛੋਟੇ ਬੱਚੇ ਦਾ ਸੂਟ ਆ। ਇੱਥੋਂ ਆਪਾਂ ਅੱਧ ਕਰਾਂਗੇ ਇਹਦਾ 16.5 ਦਾ 8.25 ਜੀ। 8.25 ਤੇ ਨਿਸ਼ਾਨ ਲਾਤਾ ਇੱਥੇ ਆਪਾਂ। ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਆਪਾਂ ਮਿਲਾ ਦਿੱਤਾ। ਹੁਣ ਆਪਾਂ ਢਾਕ ਵਾਲੀ ਸਿਲਾਈ ਰੱਖਣੀ ਹੈ ਆਪਣੀ 13.5 ਇੰਚ ਤਿਆਰ, ਤੇ ਆਪਾਂ ਨਿਸ਼ਾਨ ਲਾਵਾਂਗੇ 14 ਤੇ ਅੱਧਾ ਇੰਚ ਉਧਰ ਉੱਪਰ ਆ ਜਾਊਗਾ।
ਹਿੱਪ ਹੈਗੀ ਜੀ ਉਹਨਾਂ ਦੀ 19 ਇੰਚ, 9.5 ਤੇ, ਠੀਕ ਹੈ ਜੀ। 2 ਇੰਚ ਆਪਾਂ ਵੱਧ ਰੱਖ ਲਾਂਗੇ। ਇੱਥੋਂ ਇਸ ਤਰ੍ਹਾਂ ਤੁਸੀਂ ਐਵੇਂ ਨਿਸ਼ਾਨ ਲਾ ਦੇਣਾ, ਠੀਕ ਹੈ ਜੀ। ਆਹ ਆਪਾਂ ਕਟਿੰਗ ਦਾ ਨਿਸ਼ਾਨ ਲਾ ਲਿਆ, ਜਿਹੜੀ ਬਾਹਰਲੀ ਸਾਈਡ ਤੇ ਕਟਿੰਗ ਕਰਾਂਗੇ, ਠੀਕ ਹੈ ਜੀ। ਤੁਹਾਨੂੰ ਨਿਸ਼ਾਨ ਪ੍ਰੋਪਰ ਦਿਸ ਰਹੇ ਆ ਜੀ? ਪਲੋਈਆਂ ਇਹਦੇ ਵਿੱਚ ਨਹੀਂ ਪਾਉਣੀਆਂ ਜੀ, ਠੀਕ ਹੈ। ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਇੱਕ ਗੱਲ ਦਾ ਧਿਆਨ ਰੱਖਣਾ ਜੀ, ਜਿਹੜਾ ਆਪਣਾ ਅਗਲਾ ਪੱਲਾ ਹੋਊਗਾ ਕਮੀਜ਼ ਦਾ, ਉਹ ਅੱਧਾ ਇੰਚ ਆਪਾਂ ਘੱਟ ਰੱਖਾਂਗੇ, ਪਿਛਲਾ ਅੱਧਾ ਇੰਚ ਤੋਂ ਤੀਰੇ ਤੋਂ ਉੱਪਰ ਨੂੰ ਵੱਧ ਰੱਖਾਂਗੇ। ਹੁਣ ਇਹਦੀ ਕਟਿੰਗ ਕਰ ਦਈਏ। ਇੱਥੋਂ ਆਪਾਂ ਚਾਰੇ ਲੜ ਕੱਟਣੇ ਆ ਜੀ। ਇਸ ਤੋਂ ਅੱਗੇ ਫਿਰ ਆਪਾਂ ਉੱਪਰਲੇ ਦੋ ਲੜ ਚੱਕ ਕੇ ਕੱਟ ਦਾਂਗੇ। ਹੁਣ ਆਹ ਦੇਖੋ ਜੀ, ਆਪਾਂ ਫਾਲਤੂ ਕੱਪੜਾ ਕਟਿੰਗ ਕਰ ਦਿੰਨੇ ਆ। ਇੱਥੋਂ ਆਪਾਂ ਅੱਧਾ ਇੰਚ ਵੱਧ ਰੱਖਣਾ ਜੀ, ਤਾਂ ਕਿ ਆਪਣਾ ਜਿਹੜਾ ਗਲਾ ਪਿੱਛੇ ਨੂੰ ਨਾ ਜਾਵੇ। ਹਮੇਸ਼ਾ ਹੀ ਕੋਈ ਵੀ ਸੂਟ ਕਟਿੰਗ ਕਰਨਾ, ਵੱਡਾ ਛੋਟਾ, ਤੁਸੀਂ ਅਗਲਾ ਪੱਲਾ ਅੱਧਾ ਇੰਚ ਮਗਰਲੇ ਪੱਲੇ ਨਾਲੋਂ ਘੱਟ ਰੱਖਣਾ, ਮਗਰਲਾ ਵੱਧ ਰੱਖਣਾ ਜੀ। ਫਿਰ ਤੁਹਾਡਾ ਗਲਾ ਕਦੇ ਵੀ ਪਿੱਛੇ ਨੂੰ ਨਹੀਂ ਜਾਊਗਾ। ਇੱਥੇ ਆਪਾਂ 1 ਇੰਚ ਦੀ ਕਾਟ ਪਾ ਦਾਂਗੇ। ਇਹਦਾ ਤੀਰਾ ਵੱਡਾ ਹੋਣ ਕਰਕੇ 1 ਇੰਚ ਦੀ ਪਊਗੀ ਜੀ। ਜੇ ਆਪਾਂ ਨਾ ਆਮ ਸੂਟ ਕੱਟਦੇ ਆ, ਉਹਦੇ ਵਿੱਚ 1.5 ਦੀ ਪੈਂਦੀ ਹੈ ਜੀ। ਸੈਂਟਰ 'ਚ ਟੱਕ ਲਾ ਲੈਣਾ ਆਪਾਂ ਗਲੇ ਦਾ। ਇੱਥੇ ਹਿੱਪ ਤੇ ਵੀ ਆਪਾਂ ਟੱਕ ਲਗਾ ਦਾਂਗੇ, ਠੀਕ ਹੈ ਜੀ। ਬਹੁਤ ਹੀ ਸਿੰਪਲ ਸੌਖਾ ਤਰੀਕਾ ਕਟਿੰਗ ਕਰਨ ਦਾ ਪਾਕਿਸਤਾਨੀ ਸ਼ਰਟ ਕਮੀਜ਼, ਜੋ ਵੀ ਤੁਸੀਂ ਕਹੋਗੇ ਇਹਨੂੰ, ਕੀ ਕਹੋਗੇ। ਤੇ ਹੁਣ ਆਪਾਂ ਇਹਦੀ ਲਾਈਨਿੰਗ ਕੱਟਣੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ ਲਾਈਨਿੰਗ ਕਿਵੇਂ ਕੱਟੀ ਜਾਂਦੀ ਹੈ ਜੀ। ਮੈਂ ਕਿਸ ਤਰ੍ਹਾਂ, ਮੈਂ ਪਹਿਲਾਂ ਕਮੀਜ਼ ਕਟਿੰਗ ਕਰਦੀ ਹੁੰਦੀ ਹਾਂ, ਲਾਈਨਿੰਗ ਬਾਅਦ ਚ ਕਟਿੰਗ ਕਰਦੀ ਹੁੰਦੀ ਹਾਂ, ਠੀਕ ਹੈ ਜੀ। ਉਹ ਵੀ ਤੁਹਾਨੂੰ ਦੱਸਦੀ ਹਾਂ।
ਆ ਜੀ ਆਪਾਂ ਲਾਈਨਿੰਗ ਲੈ ਲਈ, ਹੁਣ ਇਹਨੂੰ ਡਬਲ ਫੋਲਡ ਕਰ ਲਾਂਗੇ। ਜਿੰਨੀ ਆਪਣੀ ਕਮੀਜ਼ ਦੀ ਚੌੜਾਈ ਸੀ ਉਨੀ ਲਾਈਨਿੰਗ ਲੈ ਲਈ। ਜਿੰਨੀ ਲਾਈਨਿੰਗ ਉਨੀ ਲੈਣੀ ਹੈ, ਜਿੰਨੀ ਲੰਬਾਈ ਉਨੀ ਲੈਣੀ ਹੈ ਤੁਸੀਂ, ਜਿੰਨੀ ਕਮੀਜ਼ ਦੀ ਲੰਬਾਈ ਤੁਹਾਡੇ ਦੀ ਤਿਆਰ ਹੋਊਗੀ, ਠੀਕ ਹੈ ਜੀ, ਉਨੀ ਲੰਬਾਈ ਰੱਖਣੀ ਹੈ। ਹੁਣ ਆਪਾਂ ਕਮੀਜ਼ ਦਾ ਪਿਛਲਾ ਹਿੱਸਾ ਲੈਣਾ ਜੀ, ਇਹਦੇ ਉੱਪਰ ਇਸ ਤਰ੍ਹਾਂ ਰੱਖ ਲੈਣਾ। ਥੋੜ੍ਹੀ ਜਿਹੀ ਤੁਸੀਂ ਲਾਈਨਿੰਗ ਲੂਜ ਰੱਖਿਆ ਕਰੋ ਤਾਂ ਕਿ ਆਪਣਾ ਬਾਅਦ ਵਿੱਚ ਇਕੱਠੀ ਨਹੀਂ ਹੁੰਦੀ ਜੀ। ਇਸ ਤਰ੍ਹਾਂ ਇੱਧਰੋਂ ਆਪਾਂ ਥੋੜ੍ਹਾ ਜਿਹਾ ਫਰਕ ਪਾ ਲਿਆ, ਦੇਖੋ ਤੁਸੀਂ। ਹੁਣ ਆਪਾਂ ਇਹਦੀ ਕਟਿੰਗ ਕਰ ਦਿੰਦੇ ਹਾਂ। ਬਿਲਕੁਲ ਸੌਖਾ ਤਰੀਕਾ ਲਾਈਨਿੰਗ ਕਟਿੰਗ ਕਰਨ ਦਾ। ਆਪਾਂ ਹੁਣ ਇਹਦੀ ਕਟਿੰਗ ਕਰ ਦਿੰਦੇ ਹਾਂ, ਇਹਦੇ ਨਾਲ ਨਾਲ ਕਰਨੀ ਹੈ। ਆਹ ਆਪਣੀ ਲਾਈਨਿੰਗ ਦੀ ਕਟਿੰਗ ਹੋ ਗਈ। ਇਹਦੇ ਵਿੱਚੋਂ ਆਪਾਂ ਇੱਕ ਪੱਲਾ ਕੱਢ ਦਿੰਨੇ ਆ। ਪਿਛਲੇ ਪੱਲੇ ਵਾਲੀ ਆਪਾਂ ਲਾਈਨਿੰਗ ਪਾਸੇ ਕੱਢ ਕੇ ਰੱਖਤੀ ਜੀ ਉਸ ਪੱਲੇ ਦੇ ਨਾਲ। ਜਿਹੜੀ ਹੁਣ ਆਹ ਵਾਲੀ ਲਾਈਨਿੰਗ ਆ, ਇਹ ਅਗਲੇ ਪੱਲੇ ਦੇ ਨਾਲ ਲਾਵਾਂਗੇ ਆਪਾਂ। ਇਸ ਤਰ੍ਹਾਂ ਇਹਦੇ ਉੱਪਰ ਰੱਖਣਾ ਤੁਸੀਂ। ਆ ਜਿਹੜੀ ਆਪਣੀ ਕਾਟ ਆ, ਇਹ ਆਪਾਂ ਕੱਢ ਦਿੰਨੇ ਆ ਜੀ, ਠੀਕ ਆ। ਇਸ ਤਰ੍ਹਾਂ ਅੱਧਾ ਇੰਚ ਆਪਣਾ ਉੱਪਰੋਂ ਕੱਟ ਸੀ, ਉਹ ਵੀ ਕਟਿੰਗ ਕਰ ਦਾਂਗੇ ਤੇ ਆ ਵੀ। ਹੁਣ ਇਹ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਇਹਨੂੰ ਪੇਸਟਿੰਗ ਰੋਲ ਵਾਲੀ ਜਿਹੜੀ ਹੁੰਦੀ ਟੇਪ ਆ, ਉਹਦੇ ਨਾਲ ਵੀ ਲਾ ਸਕਦੇ ਹੋ, ਸਿਲਾਈ ਨਾਲ ਵੀ ਲਾ ਸਕਦੇ ਹੋ। ਮੈਂ ਤਾਂ ਇਸ ਤਰ੍ਹਾਂ ਸਿਲਾਈ ਲਾਉਂਗੀ ਜੀ ਇਹਦੇ ਇੱਥੇ ਨਾਲ ਨਾਲ, ਠੀਕ ਹੈ ਜੀ। ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਬਹੁਤ ਹੀ ਸੌਖਾ ਸਿੰਪਲ ਤਰੀਕਾ ਜੀ ਲਾਈਨਿੰਗ ਵਾਲੀ ਸ਼ਰਟ ਕੱਟਣ ਦਾ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ।